ਇਹਦੇ ਵਿੱਚ ਨਾ ਮੇਰੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਇੱਕ ਗੱਲ ਕਰਨ ਜਾ ਰਹੇ ਹਾਂ ਜੋ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਗਾ। ਆਪਣੇ ਇਹ ਕੱਲ੍ਹ ਦੀ ਖਬਰ ਆ, ਜੋ ਕੰਗਣਾ ਨਾਂ ਦੀ ਕੁੜੀ ਸਿੰਗਰ ਆ, ਜੋ ਉਹਨਾਂ ਨੇ ਕੁਝ ਕਿਸਾਨਾਂ ਨੂੰ ਬੁਰਾ ਭਲਾ ਕਹਿਤਾ ਗਿਆ, ਜਿਵੇਂ ਕਿ ਆਪਣੀਆਂ ਮਾਤਾ ਭੈਣਾਂ ਹਨਾ। ਉਹ ਕੀ ਕਹਿਤਾ ਗਿਆ, ਉਹਨੇ ਇਹ ਗੱਲ ਕਹਿਤੀ ਗਈ, ਕਹਿੰਦੀ ਵੀ ਇਹ 100-100 ਰੁਪਈਆ ਦਿਹਾੜੀ ਤੇ ਜਾਂਦੇ ਆ ਕਿਸਾਨ ਨਾਲ, ਇਹ ਧਰਨੇ ਲਾਉਂਦੀਆਂ ਫਲਾਨਾ ਢਿੰਗੜਾ ਹਨਾ। ਜਿਹਦੇ ਵਿੱਚ ਕਿ ਉਹ ਕੁੜੀ ਨੂੰ ਬੁਰਾ ਲੱਗਿਆ ਵਿੱਚ, ਕਿਉਂਕਿ ਆਪਣੀਆਂ ਮਾਤਾ ਭੈਣਾਂ ਹੋਰ ਵੀ ਬਹੁਤ ਬੈਠੀਆਂ ਸੀ, ਜਿਵੇਂ ਕਿ ਦੱਸਿਆ ਗਿਆ ਵੀ ਉਹਨਾਂ ਦੀ ਮਾਤਾ ਵੀ ਸੀ ਨਾਲ, ਤੇ ਉਸ ਇਹ ਗੱਲ ਸੁਣਦੀ ਉਹ ਕੁੜੀ ਨੇ ਉਹਦੇ ਲੱਪੜ ਮਾਰਿਆ ਮੂੰਹ ਤੇ, ਯਾਨੀ ਕਿ ਉਹਨੂੰ ਬੁਰਾ ਲੱਗਿਆ। ਆਪਾਂ ਜਿਹਦੇ ਵਿੱਚ ਕਿ ਆਪਾਂ ਇਹ ਕਹਿਣਾ ਚਾਹੁੰਦੇ ਆ ਵੀ ਉਹ ਚੱਲ ਯਾਰ, ਆਪਾਂ ਇਹ ਗੱਲ ਕਹਿੰਦੇ ਆ ਚੰਗਾ ਕੰਮ ਕਰਿਆਗਾ, ਕਿਉਂਕਿ ਯਾਰ ਕੋਈ ਵੀ ਆਪਣਾ ਕੋਲੇ ਬੈਠਾ ਆਪਦਾ ਭੈਣ ਭਾਈ ਕੋਈ ਨਹੀਂ ਕਹਾ ਸਕਦਾ ਹਨਾ ਕਿਸੇ ਬਾਰੇ ਵੀ। ਵੀ ਯਾਰ ਕੋਈ ਆਪਦੇ ਇਹ ਕੋਈ ਖੁਸ਼ੀ ਬੰਨੀਓ ਤਾਂ ਨਹੀਂ ਲਾਉਂਦੇ ਲੋਕ ਧਰਨੇ, ਕੋਈ ਆਪਾਂ ਪਰੇਸ਼ਾਨੀ 'ਚ ਹੁੰਦੇ ਆ ਜਾਂ ਕੋਈ ਕਿਹਦਾ ਜੀ ਕਰਦਾ ਵਾ ਧੁੱਪੇ ਜਾ ਕੇ ਬੈਠਾ ਹਨਾ ਧਰਨੇ ਲਾਈਏ। ਚਲੋ ਇਹ ਗੱਲ ਕਹਿੰਦਾ, ਉਹਨਾਂ ਨੇ ਮੂੰਹ ਤੇ ਮਾਰਿਆ ਲੱਪੜ, ਜਿਹਦੇ ਵਿੱਚ ਕਿ ਹੁਣ ਇਹ ਵੀਡੀਓ ਬਹੁਤ ਵਾਇਰਲ ਹੋ ਰਹੀ ਆ। ਕਹਿੰਦੇ ਵੀ ਉਹ ਕੁੜੀ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਸੀ। ਤੇ ਉਹ ਅਸੀਂ ਵੀਡੀਓ ਹੁਣ ਇੱਕ ਨਵੀਂ ਹੁਣੀ ਸੁਣੀ ਆ, ਜਿਹਦੇ ਵਿੱਚ ਕੀ ਦੱਸਿਆ ਗਿਆ ਵੀ ਉਹਨਾਂ ਦੇ ਘਰੇ ਜੋ ਕੁਲਵਿੰਦਰ ਕੌਰ ਸੀਗੀ, ਜੋ ਆਪਣੀ ਉਹ ਕੁੜੀ ਲੱਗੀ ਹੋਈ ਆ ਸਰਕਾਰੀ ਆਪਣਾ ਹਨਾ, ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਗਾ ਵੀ ਜੋ ਆਰਮੀ 'ਚ ਸੀਗੀ, ਤੇ ਉਹ ਉਹਨਾਂ ਦੇ ਘਰੇ ਉਹ ਤੋਂ ਆਪਣੇ ਹੋਰ ਲੱਖਾ ਸਿੰਘ ਸਿਧਾਣਾ ਵੀ, ਕੁਝ ਹੋਰ ਵੀ ਨਿਹੰਗ ਸਿੰਘ ਜੋ ਕਿ ਆਪਣੇ ਆਪਣੇ ਉਹਨਾਂ ਦੇ ਘਰੇ ਪਹੁੰਚੇ, ਜਿਹਦੇ ਵਿੱਚ ਕੀ ਗੱਲਬਾਤ ਕਰੀ ਜਾਂਦੇ ਆ ਇੱਕ ਇਸ ਵਕਤ। ਤੇ ਆਪਣਾ ਬਾਈ ਨਿਊ ਚੈਨਲ ਆ, ਜਿੱਥੋਂ ਤੱਕ ਵੀ ਵੀਡੀਓ ਜਾਊ ਸ਼ੇਅਰ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੋ ਕਿ ਆਪਾਂ ਇਹ ਕਹਿਣਾ ਚਾਹੁੰਦੇ ਆ ਕਿ ਆਪਣੀਆਂ ਬਾਈ ਮੁੱਦਿਆਂ ਤੇ ਚੈਨਲ ਹੈਗਾ, ਜੋ ਵੀ ਆਪਣਾ ਪ੍ਰਚਾਰ ਹੁੰਦਾ ਗਾ, ਆਪਾਂ ਜੋ ਨਵੀਂ ਵੀਡੀਓ ਹੁੰਦੀ ਆ ਉਹਦੇ ਕਰਕੇ ਆਪਾਂ ਪਾਉਣੇ ਆ ਵੀਡੀਓ। ਠੀਕ ਹੈ ਜੀ, ਧੰਨਵਾਦ, thank you.